ਪਿੱਛੇ ਆ ਜਾ, ਪਿੱਛੇ। ਉਹ ਪਿੱਛੇ ਆ ਜਾ, ਫੇਰ ਨਾ ਕਿਤੇ ਨਹੀਂ ਜਾਣਾ।
ਪੁੱਠਾ ਵੜਿਆ ਨਹੀਂ ਜਾਣਾ ਇਸ ਹਿਸਾਬ ਨਾਲ ਹੀ, ਪੁੱਠਾ ਵੜਿਆ ਨਹੀਂ ਜਾਣਾ ਗੇਟ 'ਚ।
ਜਾ ਜਾ।
ਇਹਨਾਂ ਨੂੰ ਆ ਤੁਹਾਡੀ ਉਹ ਰਫਲ ਖੋ, ਰਫਲ ਉਹ ਰਫਲ ਖੋਲਾ ਨਹੀਂ, ਉਹ ਰਫਲ ਫੜੋ, ਫੜੋ ਰਫਲ ਮਰੇ ਜੇ, ਫੜੋ ਰਫਲ ਖੋ।
ਲਿਆ ਰਫਲ ਆਵੇ ਕੁੱਤੇ ਨਾ ਹੋਣ ਤੇ।
ਓਏ ਇਹਨਾਂ ਨੂੰ ਫੜੋ, ਇਹਨਾਂ ਨੂੰ ਜਿਹੜਾ ਉੱਧਰ ਗਏ ਆ।
ਮਾਰ ਮਾਰ ਤੇ ਮਾਰ ਤੇ। ਇਹਦੇ ਵੱਜੀ ਆ
ਕੀ ਗੋਲੀ ਓਏ?
ਉਹ ਤੁਹਾਡੇ
ਗੋਲੀ ਵੱਜ ਗਈ, ਗੋਲੀ ਵੱਜ ਗਈ।
ਕਰਦਾ ਗੱਡੀ ਲੈ ਗੱਡੀ, ਉਹ ਗੱਡੀ ਚਲਾਓ ਗੱਡੀ। ਕੋਈ ਗੱਲ ਨਹੀਂ,
ਗੱਡੀ ਕਲਾ, ਬੰਦੇ ਦਾ ਗੋਲੀ ਲੱਗ ਗਈ ਤੂੰ ਤੇ।
ਹਾਂ ਹਾਂ, ਗੱਡੀ ਵਾਲੇ ਕਿੱਥੇ?